ਹਫ਼ਤੇ 'ਚ ਦੋ ਦਿਨ ਜਵਾਕਾਂ ਨੂੰ ਨਾਨ ਵੈਜ ਖਾਣ ਵਾਲਿਆਂ ਨੂੰ ਚਿਕਨ ਮਿਲਦਾ ਸੀ, ਵੈਜ ਖਾਣ ਵਾਲਿਆਂ ਨੂੰ ਪਨੀਰ ਜਾਂ ਹੋਰ ਪੌਸ਼ਟਿਕ ਚੀਜ਼ਾਂ ਮਿਲਦੀਆਂ ਸੀ। ਰੋਜ਼ਾਨਾ ਜਿਹੜੇ ਜਵਾਕ ਆਂਡੇ ਖਾਂਦੇ ਨੇ, ਉਹਨਾਂ ਨੂੰ ਦੋ ਦੋ ਆਂਡੇ ਨਾਲ ਦੁੱਧ ਮਿਲਦਾ ਸੀ, ਫਲ ਰੋਜ਼ ਮਿਲਦਾ ਸੀ, ਦੁੱਧ ਰੋਜ਼ ਮਿਲਦਾ ਸੀ। ਅੱਜ ਦੀ ਤਰੀਕ 'ਚ ਦੁੱਧ ਤੇ ਫਲ ਮਹੀਨਿਆਂ 'ਚ ਇੱਕ ਅੱਧੀ ਵਾਰ ਮਿਲ ਜਾਣ ਤਾਂ ਮਤਲਬ ਕਮਾਲ ਮੰਨਿਆ ਜਾਂਦਾ, ਤੇ ਆਂਡੇ ਤੇ ਚਿਕਨ ਲੱਭਦਾ ਹੀ ਨਹੀਂ ਹੁਣ, ਪਨੀਰ ਲੱਭਦਾ ਹੀ ਨਹੀਂ ਜਵਾਕਾਂ ਨੂੰ। ਸੋ ਇਹ ਸਥਿਤੀ ਦੇ ਉੱਤੇ ਸਵਾਲ ਹੈ। ਆ ਲਓ, ਕਹਿੰਦੇ ਜੀ ਫਿਰੋਜ਼ਪੁਰ ਦੇ ਜਵਾਕਾਂ ਨੂੰ ਅੱਸੀ ਰੁਪਏ Diet ਮਿਲਦੀ ਹੈ। ਕਿਸੇ ਸਮੇਂ ਦੋ ਹਜ਼ਾਰ ਸਤਾਰਾਂ ਤੱਕ ਇੱਕ ਸੌ ਅੱਸੀ ਰੁਪਏ ਪ੍ਰਤੀ ਵਿਅਕ- ਵਿਦਿਆਰਥੀ Diet ਮਿਲਦੀ ਸੀ, ਹੁਣ ਅੱਸੀ ਰੁਪਏ ਮਿਲਦੀ ਹੈ ਫਿਰੋਜ਼ਪੁਰ 'ਚ। ਮੋਹਾਲੀ 'ਚ ਸਤੱਤਰ ਰੁਪਏ ਮਿਲਦੀ ਹੈ। ਸੰਗਰੂਰ 'ਚ ਅੱਸੀ ਤੋਂ ਇੱਕ ਸੌ ਚਾਲੀ ਕਰਿਆ ਹੈ ਮੰਤਰੀ ਸਾਹਿਬ, ਹੈ ਨਾ। ਤਲਵਾੜੇ 'ਚ ਸਤਾਨਵੇਂ ਰੁਪਏ ਮਿਲਦੀ ਹੈ। ਬਠਿੰਡੇ 'ਚ ਉਨਾਸੀ ਰੁਪਏ ਮਿਲਦੀ ਹੈ। ਲੁਧਿਆਣੇ 'ਚ ਚੁਰਾਸੀ ਰੁਪਏ ਮਿਲਦੀ ਹੈ। ਪਟਿਆਲੇ 'ਚ ਉਨਾਨਵੇਂ ਰੁਪਏ ਮਿਲਦੀ ਹੈ। ਗੁਰਦਾਸਪੁਰ 'ਚ ਇਕਾਨਵੇਂ ਰੁਪਏ ਪ੍ਰਤੀ ਵਿਦਿਆਰਥੀ Diet ਹੈ ਤੇ ਜਲੰਧਰ 'ਚ ਸਤਾਸੀ ਰੁਪਏ। ਇੱਕ ਸੌ ਅੱਸੀ ਵਾਲੀ Diet ਘਟ ਕੇ ਸੌ ਤੋਂ ਥੱਲੇ ਖੜੀ ਹੈ।